ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਸ਼ਾਮ ਦੇ ਹੋ ਗਏ ਸਾਢੇ ਸੱਤ, ਹਨੇਰਾ ਹੀ ਹੋ ਗਿਆ, ਥਕਾਵਟ ਹੋਈ ਪਈ ਸੀ ਬਹੁਤ ਜ਼ਿਆਦਾ। ਪੈ ਗਈ ਸੀ ਮੈਂ ਥੋੜ੍ਹੀ ਦੇਰ ਤੇ ਬਸ ਨਾ ਐਂ ਲੱਗਦਾ ਵੀ ਜਿਵੇਂ ਨੀਂਦ ਜਿਹੀ ਵਾਂਗੂ ਹੋ ਗਿਆ ਨਾ, ਪਰ ਹਜੇ ਰੋਟੀ ਖਾਣੀ ਹੈ। ਫਿਰ ਮੈਂ ਸੋਚਿਆ ਚਲੋ, ਭੈਣਾਂ ਦੇ ਨਾ ਬਹੁਤ ਸਾਰੇ ਕਮੈਂਟ ਮੈਸੇਜ ਆਏ ਹੋਏ ਨੇ। ਕਿਸੇ ਨੇ ਕਿਹਾ ਕਿ ਮੇਰੇ ਟੈਨਿੰਗ ਹੈ, ਕਿਸੇ ਨੇ ਕਿਹਾ ਮੇਰੇ ਬਲੈਕ ਹੈਡਸ ਨੇ, ਵਾਈਟ ਹੈਡਸ ਨੇ, ਕਿਸੇ ਨੂੰ ਪਿੰਪਲਸ ਦੀ ਪ੍ਰੋਬਲਮ ਹੈ, ਕਿਸੇ ਨੇ ਕਿਹਾ ਕਿ ਮੇਰੇ ਜਿਹੜੇ ਟੀਥ ਹੈਗੇ ਨੇ ਉਹ ਯੈਲੋ ਨੇ, ਉਹਦੇ ਵਾਸਤੇ ਕੁਛ ਦੱਸੋ ਕਿ ਮੇਰੇ ਟੀਥ ਹੈ ਜਿਹੜੇ ਉਹ ਵਾਈਟ ਕਿੱਦਾਂ ਹੋਣਗੇ। ਅਤੇ ਸਕਿਨ ਪ੍ਰੋਬਲਮਸ ਸਾਰੀਆਂ, ਕਿਸੇ ਨੇ ਕਿਹਾ ਮੇਰੀ ਸਕਿਨ ਲੂਜ਼ ਹੈ, ਇੱਕ ਭੈਣ ਨੇ ਕਿਹਾ ਕਿ ਮੇਰੀ ਏਜ ਹੈ ਜਿਹੜੀ ਉਹ ਥਰਟੀ ਥ੍ਰੀ ਦੀ ਹੈ, ਤੇਤੀ ਸਾਲ ਦੀ ਹਾਂ ਮੈਂ, ਪਰ ਮੇਰੀ ਸਕਿਨ ਹੈ ਜਿਹੜੀ ਉਹ ਕਾਫੀ ਲੂਜ਼ ਹੋਈ ਹੋਈ ਹੈ। ਸੋ ਸਕਿਨ ਰਿਲੇਟਡ ਭੈਣਾਂ ਨੂੰ ਬਹੁਤ ਸਾਰੀਆਂ ਪ੍ਰੋਬਲਮਸ ਨੇ, ਬਹੁਤ ਸਾਰੀਆਂ ਪ੍ਰੋਬਲਮਸ ਨੇ, ਹੈ ਨਾ। ਕਿਸੇ ਦੇ ਰਿੰਕਲਸ ਬਹੁਤ ਜ਼ਿਆਦਾ ਨੇ, ਕਿਸੇ ਦਾ ਕਾਲਾਪਨ ਬਹੁਤ ਜ਼ਿਆਦਾ ਹੈ, ਕਿਸੇ ਦੇ ਛਾਈਆਂ ਨੇ, ਹੈ ਨਾ। ਮੈਂ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਦੱਸਦੀ ਰਹਿੰਦੀ ਹਾਂ, ਪਰ ਆਪਣਾ ਵੀ ਇੱਕ ਮਿਸ਼ਨ ਹੈ ਕਿ ਭੈਣਾਂ ਦੀ ਸਕਿਨ ਦੀ ਪ੍ਰੋਬਲਮ ਕੋਈ ਰਹਿਣ ਨਹੀਂ ਦੇਣੀ ਔਰ ਘਰ ਦੀਆਂ ਚੀਜ਼ਾਂ ਯੂਜ਼ ਕਰਨ ਲਾ ਦੇਣਾ ਤੁਹਾਨੂੰ, ਠੀਕ ਹੈ ਜੀ। ਸੋ ਬਹੁਤ ਸਾਰੀਆਂ ਭੈਣਾਂ ਨੇ ਜਿਹੜੀਆਂ ਮੇਰੇ ਨਾਲ ਜੁੜੀਆਂ ਨੇ, ਉਹ ਇਹਨਾਂ ਚੀਜ਼ਾਂ ਦੇ ਵਿੱਚ ਇੰਟਰਸਟ ਦਿਖਾਉਣ ਲੱਗ ਗਈਆਂ ਨੇ। ਮੈਂ ਕਦੇ ਕਿਸੇ ਦਾ ਫੋਨ ਮਿਸ ਨਹੀਂ ਕਰਦੀ ਹੈਗੀ, ਸਭ ਦੇ ਫੋਨ ਉਠਾਉਣੀ ਆ ਅਤੇ ਫੋਨ ਕਰ ਕਰਕੇ ਭੈਣਾਂ ਪੁੱਛਦੀਆਂ ਰਹਿੰਦੀਆਂ ਨੇ, ਭੈਣੇ ਇਹਦੇ 'ਚ ਕੀ ਦੱਸਿਆ ਸੀ, ਭੈਣੇ ਇਹਦੇ ਵਿੱਚ ਕੀ ਪਾਉਣਾ ਦੱਸਿਆ ਸੀਗਾ। ਮੈਨੂੰ ਲੱਗਦਾ ਮਲੱਠੀ ਦਾ ਸਕਰੱਬ ਤਾਂ ਹਰ ਇੱਕ ਨੇ ਬਣਾਇਆ ਹੋਊਗਾ ਔਰ ਮੈਨੂੰ ਰਿਜ਼ਲਟ ਵੀ ਦੱਸਦੀਆਂ ਰਹਿੰਦੀਆਂ ਨੇ ਕਿ ਬਹੁਤ ਜ਼ਿਆਦਾ ਫਰਕ ਪੈਂਦਾ, ਬਹੁਤ ਜ਼ਿਆਦਾ ਫਰਕ ਪੈਂਦਾ, ਹੈ ਨਾ। ਅਤੇ ਚਲੋ ਅੱਜ ਫੇਰ ਇੱਕ ਇਹੋ ਜਿਹੀ ਚੀਜ਼ ਦੱਸਦੇ ਹਾਂ ਜਿਹਦੇ ਨਾਲ ਤੁਹਾਡੀ ਸਕਿਨ ਦਾ ਕਾਲਾਪਣ ਨਹੀਂ ਰਹੂਗਾ, ਬਲੈਕ ਹੈਡਸ ਨਹੀਂ ਰਹਿਣਗੇ, ਵਾਈਟ ਹੈਡਸ ਨਹੀਂ ਰਹਿਣਗੇ, ਡੈੱਡ ਸਕਿਨ ਨਹੀਂ ਰਹੂਗੀ, ਹੈ ਨਾ। ਅਤੇ ਬਲੀਚਿੰਗ ਪ੍ਰੋਪਰਟੀਜ਼ ਵੀ ਹੈ ਇਹਦੇ ਵਿੱਚ, ਠੀਕ ਹੈ। ਪਰ ਹਫਤੇ ਦੇ ਵਿੱਚ ਇੱਕ ਵਾਰ ਤੁਸੀਂ ਕਰ ਲਿਓ, ਉਹੀ ਕਾਫੀ ਹੈ। ਬਾਕੀ ਜੋ ਆਪਣਾ ਚੱਲ ਰਿਹਾ ਮਲੱਠੀ ਦਾ ਸਕਰੱਬ ਹਫਤੇ 'ਚ ਤਿੰਨ ਵਾਰ, ਜੋ ਸੀਰਮ ਤੁਸੀਂ ਯੂਜ਼ ਕਰ ਰਹੇ ਹੋ, ਬਾਕੀ ਹੋਰ ਬਹੁਤ ਸਾਰੀਆਂ ਚੀਜ਼ਾਂ ਦੱਸਦੀ ਰਹਿੰਦੀ ਹਾਂ, ਉਹ ਤੁਸੀਂ ਯੂਜ਼ ਕਰਦੇ ਰਹੋ, ਠੀਕ ਹੈ ਜੀ। ਚਲੋ ਚੱਲਦੇ ਹਾਂ ਫਿਰ ਆਪਾਂ ਫਿਰ ਕਿਚਨ ਦੇ ਵਿੱਚ, ਕਿਉਂਕਿ ਚੀਜ਼ਾਂ ਤਾਂ ਫਿਰ ਆਪਾਂ ਨੂੰ ਕਿਚਨ ਦੇ ਵਿੱਚ ਹੀ ਮਿਲਣੀਆਂ ਨੇ। ਲਓ ਜੀ, ਇਹ ਆਪਾਂ ਲੈ ਲਏ ਹੈਗੇ ਨੇ ਆਲੂ, ਇੱਕ ਲਿਆ ਸੀਗਾ ਮੀਡੀਅਮ ਸਾਈਜ਼ ਦਾ, ਕੱਦੂਕਸ਼ ਕਰਕੇ ਲੈ ਲਿਆ ਸੀਗਾ ਆਪਾਂ, ਗ੍ਰੇਟ ਕਰ ਲਿਆ ਸੀਗਾ। ਤੇ ਮੈਂ ਨਾ ਉਹਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਛਿਲਕੇ ਸਮੇਤ ਹੀ ਉਹਨੂੰ ਗ੍ਰੇਟ ਕੀਤਾ ਸੀਗਾ ਤੇ ਇਹ ਲਿਆ ਹੋਇਆ, ਠੀਕ ਹੈ ਜੀ, ਪੋਟੈਟੋ। ਇਹਨੂੰ ਆਪਾਂ ਪਾ ਲਾਂਗੇ ਇੱਕ ਛਾਨਣੀ ਦੇ ਵਿੱਚ। ਤੇ ਚੰਗੀ ਤਰ੍ਹਾਂ ਦਬਾ ਕੇ ਨਾ ਇਹਦਾ ਜੂਸ ਕੱਢ ਲਾਂਗੇ।
ਲਓ, ਠੀਕ ਹੈ, ਉਹ ਵੀ ਮੀਡੀਅਮ ਸਾਈਜ਼ ਦਾ ਹੀ ਲੈ ਲਿਓ, ਕੋਈ ਬਹੁਤ ਵੱਡਾ ਲੈਣ ਦੀ ਲੋੜ ਨਹੀਂ ਹੈਗੀ। ਜਾਂ ਤੁਸੀਂ ਕਿਸੇ ਕੱਪੜੇ ਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਨਿਚੋੜ ਦਿਓ, ਉਹਦੇ ਨਾਲ ਵੀ ਇਹਦਾ ਬਹੁਤ ਵਧੀਆ ਜੂਸ ਨਿਕਲ ਆਉਂਦਾ। ਲਓ ਜੀ, ਲਓ ਜੀ, ਸਿਰਫ ਆਪਾਂ ਨੂੰ ਤਿੰਨ ਹੀ ਚੀਜ਼ਾਂ ਚਾਹੀਦੀਆਂ ਨੇ ਜਿਹੜੀਆਂ ਆਪਣੇ ਕਿਚਨ ਦੇ ਵਿੱਚ ਮਿਲਣੀਆਂ ਨੇ ਆਪਾਂ ਨੂੰ ਤੇ ਹਰ ਘਰ ਦੀ ਕਿਚਨ ਦੇ ਵਿੱਚ ਉਹ ਹੁੰਦੀਆਂ ਨੇ। ਤੇ ਇੰਨਾ ਕੁ ਆਪਣੇ ਕੋਲ ਇਹ ਜੂਸ ਹੈ ਜਿਹੜਾ ਕਾਫੀ ਹੈ, ਜਿੰਨਾ ਨਿਕਲਿਆ ਹੈਗਾ ਪੋਟੈਟੋ ਜੂਸ। ਤੇ ਹੁਣ ਇਹਨੂੰ ਆਪਾਂ ਲਾ ਲਾਂਗੇ ਆਪਣੇ ਫੇਸ ਦੇ ਉੱਪਰ। ਫੇਸ ਨੂੰ ਚੰਗੀ ਤਰ੍ਹਾਂ ਪਹਿਲਾਂ ਵਾਸ਼ ਕਰ ਲੈਣਾ ਤੁਸੀਂ, ਜਾਂ ਗੁਲਾਬ ਜਲ ਦੇ ਨਾਲ ਤੁਸੀਂ ਚੰਗੀ ਤਰ੍ਹਾਂ ਉਹਨੂੰ ਸਾਫ਼ ਕਰ ਲੈਣਾ। ਤੇ ਹੁਣ ਆਪਾਂ ਇਹਨੂੰ ਆਪਣੇ ਫੇਸ ਦੇ ਉੱਪਰ ਇਸ ਤਰ੍ਹਾਂ ਹੱਥ ਨਾਲ ਹੀ ਅਪਲਾਈ ਕਰ ਲਾਂਗੇ, ਕਿਉਂਕਿ ਜੇ ਆਪਾਂ ਕਾਟਨ ਨਾਲ ਕਰਾਂਗੇ ਨਾ ਤੇ ਉਹ ਸਾਰਾ ਕਾਟਨ ਦੇ ਵਿੱਚ ਹੀ ਚਲਿਆ ਜਾਂਦਾ ਇਹ, ਠੀਕ ਹੈ ਜੀ। ਇਸ ਕਰਕੇ ਤੁਸੀਂ ਇਹਨੂੰ ਹੱਥ ਦੇ ਨਾਲ ਇਦਾਂ ਆਪਣੇ ਫੇਸ ਦੇ ਉੱਪਰ ਲਾ ਲੈਣਾ। ਤੇ ਲਾਉਣ ਤੋਂ ਬਾਅਦ ਨਾ ਇਹਨੂੰ ਥੋੜ੍ਹੀ ਦੇਰ ਇਸ ਤਰ੍ਹਾਂ ਹੀ ਰਹਿਣ ਦੇਣਾ, ਇਹਨੂੰ ਸੁੱਕਣ ਦੇਣਾ। ਇਹ ਇੱਕ ਬਹੁਤ ਵਧੀਆ ਬਲੀਚ ਦਾ ਕੰਮ ਕਰਦਾ ਹੈਗਾ ਜਿਹੜਾ ਪੋਟੈਟੋ ਜੂਸ ਹੈ, ਠੀਕ ਹੈ। ਹੁਣ ਆਪਣੇ ਪੂਰੇ ਫੇਸ ਦੇ ਉੱਪਰ ਚੰਗੀ ਤਰ੍ਹਾਂ ਲੱਗ ਗਿਆ। ਥੋੜ੍ਹੀ ਦੇਰ ਲਈ ਇਹਨੂੰ ਆਪਾਂ ਇਸ ਤਰ੍ਹਾਂ ਹੀ ਸੁੱਕਣ ਦੇਵਾਂਗੇ, ਠੀਕ ਹੈ ਜੀ। ਲਾ ਕੇ ਛੱਡ ਦੇਵਾਂਗੇ ਇੱਦਾਂ ਹੀ ਤੇ ਸੁੱਕ ਜੂਗਾ। ਇੱਕ ਲੇਅਰ ਲੱਗ ਗਈ ਹੈ, ਇਸ ਤੋਂ ਬਾਅਦ ਆਪਾਂ ਇੱਕ ਲੇਅਰ ਹੈ ਜਿਹੜੀ, ਇੱਕ ਨਹੀਂ ਦੋ ਲੇਅਰਸ ਹੋਰ ਲਾਵਾਂਗੇ ਆਪਾਂ, ਠੀਕ ਹੈ, ਤਾਂ ਕਿ ਜਿਹੜਾ ਇਹ ਪੋਟੈਟੋ ਜੂਸ ਹੈਗਾ ਨਾ, ਇਹ ਅੰਦਰ ਤੱਕ ਆਪਣੀ ਲੇਅਰਸ ਹੁੰਦੀਆਂ ਨੇ ਨਾ ਸਕਿਨ ਦੀਆਂ, ਉਹਨਾਂ ਦੇ ਲੇਅਰਸ ਤੱਕ ਚਲਿਆ ਜਾਵੇ ਅੰਦਰ ਤੱਕ, ਠੀਕ ਹੈ ਜੀ। ਤੇ ਇਹ ਚੀਜ਼ਾਂ ਉਹ ਨੇ ਜਿਹੜੀਆਂ ਸਾਨੂੰ ਈਜ਼ੀਲੀ ਮਿਲ ਜਾਂਦੀਆਂ ਨੇ, ਜੈਸੇ ਆਪਾਂ ਕੈਮੀਕਲ ਪੀਲਿੰਗ ਵਗੈਰਾ ਕਰਾਉਂਦੇ ਆ ਹਨਾ ਪਾਰਲਰਾਂ 'ਚ ਜਾ ਕੇ, ਤੇ ਉਹਨਾਂ ਦੇ ਫਿਰ ਆਫਟਰ ਇਫੈਕਟਸ ਨੇ ਜਿਹੜੇ ਤੁਹਾਨੂੰ ਪਤਾ ਹੀ ਆ, ਉਹ ਕੋਈ ਬਾਹਲੇ ਅੱਛੇ ਨਹੀਂ ਹੁੰਦੇ ਹੈਗੇ, ਕਿਉਂਕਿ ਉਹਨਾਂ 'ਚ ਕੈਮੀਕਲਸ ਤਾਂ ਬਹੁਤ ਜ਼ਿਆਦਾ ਹੁੰਦੇ ਨੇ ਤੇ ਕੈਮੀਕਲਸ ਆਪਣੇ ਲੇਅਰਸ ਦੇ ਅੰਦਰ ਤੱਕ ਚਲੇ ਜਾਂਦੇ ਨੇ। ਉਹਨਾਂ ਦੇ ਇਫੈਕਟ ਨੂੰ ਖਤਮ ਕਰਨ ਵਾਸਤੇ, ਘੱਟ ਕਰਨ ਵਾਸਤੇ ਆਪਾਂ ਨੂੰ ਇਹ ਚੀਜ਼ਾਂ ਜਿਹੜੀਆਂ ਉਹ ਯੂਜ਼ ਕਰਦੇ ਰਹਿਣਾ ਚਾਹੀਦਾ, ਠੀਕ ਹੈ। ਸੋ ਜਿਵੇਂ ਜਿਵੇਂ ਇੱਕ ਲੇਅਰ ਸੁੱਕਦੀ ਜਾਊਗੀ, ਉਸ ਤੋਂ ਬਾਅਦ ਆਪਾਂ ਫਿਰ ਦੂਜੀ ਲੇਅਰ ਲਾਵਾਂਗੇ, ਉਸ ਤੋਂ ਬਾਅਦ ਫਿਰ ਆਪਾਂ ਤੀਜੀ ਲੇਅਰ ਲਾਵਾਂਗੇ। ਇਸ ਤਰ੍ਹਾਂ ਕਰਕੇ ਆਪਾਂ ਤਿੰਨ ਲੇਅਰਸ ਲਾਉਣੀਆਂ ਨੇ। ਤੁਸੀਂ ਨਾ ਵਲੌਗ ਹੈ ਜਿਹੜਾ ਉਹਨੂੰ ਧਿਆਨ ਨਾਲ ਪਹਿਲਾਂ ਦੇਖ ਲਿਆ ਕਰੋ। ਕਈ ਭੈਣਾਂ ਨਾ ਧਿਆਨ ਨਾਲ ਦੇਖਦੀਆਂ ਨਹੀਂ ਹੈਗੀਆਂ, ਮੋਟਾ ਮੋਟਾ ਜਿਹਾ ਦੇਖ ਲੈਂਦੀਆਂ ਨੇ। ਜਿਵੇਂ ਹੁਣ ਮੈਂ ਤੁਹਾਨੂੰ ਦੱਸਤਾ ਕਿ ਆਪਾਂ ਪੋਟੈਟੋ ਜੂਸ ਆ ਜਿਹੜਾ ਉਹ ਕੱਢਿਆ ਤੇ ਫੇਸ ਤੇ ਲਾ ਲਿਆ, ਉਹਨਾਂ ਨੇ ਕੀ ਕਰਨਾ, ਲੰਘਾ ਦੇਣਾ ਮੋਟਾ ਮੋਟਾ ਜਿਹਾ ਦੇਖ ਕੇ ਅੱਗੇ, ਤੇ ਫਿਰ ਉਹਨਾਂ ਨੇ ਇਹ ਗੱਲ ਸੁਣੀ ਨਹੀਂ ਹੁੰਦੀ ਕਿ ਤਿੰਨ ਲੇਅਰਸ ਲਾਉਣੀਆਂ ਨੇ। ਉਹਨਾਂ ਨੇ ਸਿਰਫ ਇਹ ਹੁੰਦਾ ਕਿ ਇੱਕ ਲੇਅਰ ਲਾ ਲਈ, ਬਸ ਗੱਲ ਖਤਮ, ਹਨਾ। ਸੋ ਵਲੌਗ ਪਹਿਲਾਂ ਪੂਰਾ ਦੇਖਿਆ ਕਰੋ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ, ਤਾਂ ਕਿ ਹਰ ਇੱਕ ਗੱਲ ਹੈ ਜਿਹੜੀ ਤੁਹਾਨੂੰ ਉਹ ਪੂਰੀ ਤਰ੍ਹਾਂ ਨਾਲ ਕਲੀਅਰ ਹੋਣੀ ਚਾਹੀਦੀ ਹੈ। ਵਿੱਚੋਂ ਕੁਛ ਵੀ ਚੀਜ਼ ਹੈ ਜਿਹੜੀ ਉਹ ਛੁੱਟਣੀ ਨਹੀਂ ਚਾਹੀਦੀ ਹੈਗੀ, ਫਿਰ ਇਹਦੇ ਬਹੁਤ ਅੱਛੇ ਰਿਜ਼ਲਟ ਆਉਂਦੇ ਨੇ।
ਸੋ ਵਧੀਆ ਰਿਜ਼ਲਟ ਲੈਣ ਵਾਸਤੇ ਤੁਸੀਂ ਇਹਨਾਂ ਚੀਜ਼ਾਂ ਨੂੰ ਯੂਜ਼ ਕਰਦੇ ਰਿਹਾ ਕਰੋ, ਜਿਵੇਂ ਮੈਂ ਤੁਹਾਨੂੰ ਦੱਸਦੀ ਹਾਂ ਤੁਸੀਂ ਉਸ ਤਰ੍ਹਾਂ ਹੀ ਕਰਦੇ ਰਿਹਾ ਕਰੋ। ਵੈਸੇ ਮੈਂ ਦੇਖਿਆ ਕਿ ਬਹੁਤ ਸਾਰੀਆਂ ਭੈਣਾਂ ਨੇ ਜਿਹੜੀਆਂ ਉਹ ਯੂਜ਼ ਕਰਨ ਲੱਗ ਗਈਆਂ। ਅੱਜ ਨਾ ਤੁਹਾਨੂੰ ਮੇਰੀਆਂ ਅੱਖਾਂ ਦੇ ਵਿੱਚ ਥਕਾਵਟ ਨਜ਼ਰ ਆ ਰਹੀ ਹੋਣੀ ਹੈ ਨਾ, ਥਕਾਵਟ ਹੋਈ ਪਈ ਹੈ, ਫੇਸ ਦੇ ਉੱਪਰ ਹੀ ਹੋਈ ਪਈ ਹੈ ਔਰ ਸਿਰ ਦਰਦ ਵੀ ਹੋ ਰਿਹਾ। ਪਰ ਫਿਰ ਵੀ ਆਪਾਂ ਭੈਣਾਂ ਦਾ ਚਿਹਰਾ ਤਾਂ ਜ਼ਰੂਰ ਚਮਕਾਉਣਾ ਹੈਗਾ। ਭੈਣਾਂ ਦੇ ਸਵਾਲ ਬਹੁਤ ਸੀਗੇ। ਇੱਕ ਨਾ ਮੈਂ ਤੁਹਾਨੂੰ ਹੋਰ ਬਲੈਕ ਹੈਡਸ ਵਾਈਟ ਹੈਡਸ ਲਈ ਇੱਕ ਸਪੈਸ਼ਲ ਇੱਕ ਰੈਮਡੀ ਹੋਰ ਵੀ ਦਊਂਗੀ, ਪਰ ਇਹਦੇ ਨਾਲ ਵੀ black heads and white heads ਜਿਹੜੇ ਉਹ ਖਤਮ ਹੁੰਦੇ ਨੇ, ਠੀਕ ਹੈ ਜੀ। ਟੈਨਿੰਗ ਦੂਰ ਹੁੰਦੀ ਆ, ਚਿਹਰੇ ਦਾ ਕਾਲਾਪਨ ਦੂਰ ਹੁੰਦਾ, ਰਿੰਕਲਸ, ਹਰ ਪ੍ਰੋਬਲਮ ਹੈਗੀ ਹੈ ਜਿਹੜੀ ਸੋਲਵ ਕਰ ਦਿੰਦੀਆਂ ਨੇ ਇਹੀ ਚੀਜ਼ਾਂ। ਸਿਰਫ ਆਪਾਂ ਪੋਟੈਟੋ ਜੂਸ ਹੀ ਨਹੀਂ ਲੈ ਰਹੇ, ਸਿਰਫ ਦੋ ਚੀਜ਼ਾਂ ਆਪਾਂ ਹੋਰ ਵੀ ਯੂਜ਼ ਕਰਨੀਆਂ ਨੇ, ਉਹ ਮੈਂ ਤੁਹਾਨੂੰ ਬਾਅਦ ਚ ਦੱਸਦੀ ਹਾਂ। ਤੇ ਤੁਸੀਂ ਵਲੌਗ ਦੇ ਨਾਲ ਬਣੇ ਰਹੋ। ਲਓ ਜੀ, ਜਿਵੇਂ ਹੀ ਇਹ ਥੋੜਾ ਡਰਾਈ ਹੋ ਗਿਆ, ਹੁਣ ਇਹ ਡਰਾਈ ਹੋ ਗਿਆ, ਤੇ ਉਸ ਤੋਂ ਬਾਅਦ ਇੱਕ ਲੇਅਰ ਮੈਂ ਇਹਦੇ ਉੱਪਰ ਹੋਰ ਲਾ ਲੂੰਗੀ। ਬਹੁਤ ਛੇਤੀ ਡਰਾਈ ਹੋ ਜਾਂਦਾ ਜੀ ਇਹ। ਤੇ ਇੱਕ ਨਾ ਇਹਦੇ ਵਿੱਚ ਸਟਾਰਚ ਹੁੰਦਾ, ਤੇ ਇਹਨੂੰ ਚੰਗੀ ਤਰ੍ਹਾਂ ਉਂਗਲ ਮਾਰ ਕੇ ਨਾ ਇਦਾਂ ਹਟਾ ਲਿਓ, ਉਹ ਨੀਚੇ ਜੰਮ ਜਾਂਦਾ। ਜੇ ਤੁਸੀਂ ਇਹਨੂੰ ਰੱਖ ਦਿੰਦੇ ਨਾ ਇਸ ਤਰ੍ਹਾਂ, ਉਹ ਨੀਚੇ ਜੰਮ ਜਾਂਦਾ, ਠੀਕ ਹੈ। ਤੇ ਉਹਨੂੰ ਚੰਗੀ ਤਰ੍ਹਾਂ ਹਿਲਾ ਕੇ ਆਪਣੇ ਫੇਸ ਦੇ ਉੱਪਰ ਫੇਰ ਲਾ ਲੈਣਾ। ਆਈਜ਼ ਦੇ ਉੱਪਰ ਵੀ ਲਾ ਸਕਦੇ ਹੋ ਤੁਸੀਂ, ਕਿਉਂਕਿ ਇਹਦਾ ਕਿਹੜਾ ਕੋਈ ਬੈਡ ਇਫੈਕਟ ਆਉਣਾ ਹੈਗਾ। ਇਹਨੇ ਤੁਹਾਡੇ ਬਲੈਕ ਸਰਕਲਸ ਨੇ ਜਿਹੜੇ ਉਹਨਾਂ ਨੂੰ ਖਤਮ ਕਰਨਾ, ਠੀਕ ਹੈ ਜੀ। ਲਓ ਜੀ, ਇੱਕ ਲੇਅਰ ਹੋਰ ਲੱਗ ਗਈ ਆਪਣੇ, ਦੋ ਲੇਅਰਸ ਹੋ ਗਈਆਂ ਤੇ ਇੱਕ ਲੇਅਰ ਹੋਰ ਲਾਉਣੀ ਆ, ਤਿੰਨ ਲੇਅਰਸ ਲਾਵਾਂਗੇ ਆਪਾਂ। ਉਸ ਤੋਂ ਬਾਅਦ ਆਪਾਂ ਨੈਕਸਟ ਦੋ ਚੀਜ਼ਾਂ ਲਈਆਂ ਨੇ ਜਿਹੜੀਆਂ, ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਉਹ ਕੀ ਲਈਆਂ ਨੇ। ਜਿੰਨੀ ਦੇਰ ਦੇ ਵਿੱਚ ਇਹ ਸੁੱਕਦਾ ਆਪਣਾ, ਉਨੀ ਦੇਰ 'ਚ ਮੈਂ ਤੁਹਾਨੂੰ ਦੱਸਦੀ ਹਾਂ। ਇੱਕ ਆਪਾਂ ਲਿਆ ਹੈਗਾ ਜੀ ਗ੍ਰਾਮ ਫਲਾਵਰ। ਗ੍ਰਾਮ ਫਲਾਵਰ ਹੁੰਦਾ ਹੈ ਬੇਸਣ, ਠੀਕ ਹੈ। ਬੇਸਣ ਲੈ ਲੈਣਾ, ਬੇਸਣ ਓਨਾ ਕੁ ਲਿਓ ਕਿ ਤੁਹਾਡੇ ਜਿਹੜਾ ਫੇਸ ਦੇ ਉੱਪਰ ਪੂਰਾ ਚੰਗੀ ਤਰ੍ਹਾਂ ਫੇਸ ਨੂੰ ਕਵਰ ਕਰ ਦੇਵੇ। ਤੇ ਇੱਕ ਲਿਆ ਹੈਗਾ ਆਪਾਂ ਕਰਡ, ਦਹੀਂ ਲਿਆ, ਠੀਕ ਹੈ। ਘਰ ਦਾ ਦਹੀਂ ਲੈ ਲਿਓ ਤੁਸੀਂ। ਮੈਂ ਤਾਂ ਜਿੰਨਾ ਫਰਿੱਜ 'ਚ ਪਿਆ ਸਾਰਾ ਲੈ ਲਿਆ, ਸਾਰਾ ਯੂਜ਼ ਨਹੀਂ ਕਰਨਾ ਆਪਾਂ, ਆਪਾਂ ਥੋੜ੍ਹਾ ਯੂਜ਼ ਕਰਨਾ। ਤੇ ਲਓ, ਉਨੀ ਦੇਰ 'ਚ ਆਪਾਂ ਰੈਡੀ ਕਰਦੇ ਹਾਂ। ਇਹ ਆਪਣੇ ਕੋਲੇ ਬੇਸਣ ਹੈਗਾ ਇੰਨਾ ਕੁ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਦਹੀਂ ਲੈ ਲਿਆ। ਦਹੀਂ ਦੇ ਵਿੱਚ ਲੈਕਟਿਕ ਐਸਿਡ ਹੁੰਦਾ, ਜਿਹੜੀ ਸਾਡੀ ਸਕਿਨ ਦੀ ਨਾ ਅੰਦਰ ਤੱਕ ਜਾ ਕੇ ਜਿਹੜੀ ਡੈੱਡ ਸਕਿਨ ਹੈਗੀ ਹੈ ਇਹਨੂੰ ਖਤਮ ਕਰ ਦਿੰਦਾ, ਠੀਕ ਹੈ। ਸੋ ਦਹੀਂ ਬਹੁਤ ਵਧੀਆ ਹੈਗਾ ਯੂਜ਼ ਕਰਨਾ, ਇਹ ਜ਼ਰੂਰ ਯੂਜ਼ ਕਰਿਆ ਕਰੋ। ਤੇ ਨੈਕਸਟ ਹੈਗਾ ਜੀ, ਇਹਦੇ ਵਿੱਚ ਨਾ ਆਪਾਂ ਇੱਕ ਚੀਜ਼ ਹੋਰ ਯੂਜ਼ ਕਰ ਸਕਦੇ ਸੀਗੇ, ਉਹ ਸੀਗਾ ਲੈਮਨ, ਨਿੰਬੂ। ਜਿਹਨੂੰ ਨਿੰਬੂ ਸੂਟ ਕਰਦਾ ਉਹ ਤੁਸੀਂ ਜ਼ਰੂਰ ਇਹਦੇ ਵਿੱਚ ਨਿੰਬੂ ਐਡ ਕਰ ਲਿਓ, ਥੋੜ੍ਹਾ ਜਿਹਾ ਤੱਕ ਦੋ ਚਾਰ ਬੂੰਦਾਂ ਪਾ ਲਿਓ ਵਿੱਚ। ਪਰ ਮੈਨੂੰ ਲੈਮਨ ਆ ਜਿਹੜਾ ਉਹ ਸੂਟ ਨਹੀਂ ਕਰਦਾ, ਇਸ ਕਰਕੇ ਮੈਂ ਲੈਮਨ ਪਾਉਂਦੀ ਨਹੀਂ ਹੈਗੀ, ਮੈਂ ਲੈਮਨ ਯੂਜ਼ ਨਹੀਂ ਕਰਦੀ ਹੈਗੀ ਕਦੇ ਵੀ। ਮੈਂ ਤੁਹਾਨੂੰ ਲੈਮਨ ਦੱਸਦੀ ਨਹੀਂ ਹੈਗੀ ਯੂਜ਼ ਕਰਨਾ, ਕਿਉਂਕਿ ਮੈਨੂੰ ਸੂਟ ਨਹੀਂ ਕਰਦਾ। ਤੇ ਬਾਕੀ ਭੈਣਾਂ ਵੀ ਮੇਰੇ ਦੇਖ ਕੇ ਸ਼ਾਇਦ ਯੂਜ਼ ਕਰ ਲੈਣ ਤੇ ਫਿਰ ਕਈਆਂ ਨੂੰ ਉਹ ਪ੍ਰੋਬਲਮ ਦੇ ਸਕਦਾ। ਇਸ ਕਰਕੇ ਮੈਂ ਕਦੇ ਵੀ ਲੈਮਨ ਆ ਜਿਹੜਾ ਨਿੰਬੂ ਆ ਉਹ ਯੂਜ਼ ਨਹੀਂ ਕਰਦੀ। ਜਿਨ੍ਹਾਂ ਨੂੰ ਸੂਟ ਕਰਦਾ ਹੈਗਾ ਨਿੰਬੂ, ਉਹ ਤੁਸੀਂ ਯੂਜ਼ ਕਰ ਲਿਓ ਤੇ ਬਹੁਤ ਵਧੀਆ, ਫਿਰ ਬਹੁਤ ਅੱਛੀ ਚੀਜ਼ ਆ ਫਿਰ ਜੇ ਤੁਸੀਂ ਨਿੰਬੂ ਯੂਜ਼ ਕਰਦੇ ਹੋ। ਅਦਰਵਾਈਜ਼ ਬੇਸਣ ਐਂਡ ਕਰਡ ਹੈ ਜਿਹੜੀ ਦਹੀਂ ਹੈ, ਇਹ ਇਕੱਲੇ ਕਾਫੀ ਨੇ, ਠੀਕ ਹੈ। ਲਓ ਜੀ, ਚੰਗੀ ਤਰ੍ਹਾਂ ਬਿਲਕੁਲ ਆਪਣਾ ਦੇਖੋ ਕਿੰਨਾ ਅੱਛਾ ਬਣ ਕੇ ਰੈਡੀ ਹੋ ਗਿਆ। ਇਹ ਪੂਰੀ ਤਰ੍ਹਾਂ ਨਾਲ ਮਿਕਸ ਕਰ ਲਿਆ ਆਪਾਂ। ਉਨੀ ਦੇਰ 'ਚ ਕੀ ਕਰਨਾ ਆਪਾਂ ਹੁਣ, ਜਿੰਨੀ ਦੇਰ 'ਚ ਆਪਾਂ ਨੂੰ ਰੈਡੀ ਕੀਤਾ, ਉਸ ਤੋਂ ਬਾਅਦ ਆਪਣੀ ਜਿਹੜੀ ਸੈਕੰਡ ਲੇਅਰ ਸੀਗੀ ਉਹ ਵੀ ਥੋੜੀ ਡਰਾਈ ਹੋ ਗਈ। ਬਹੁਤ ਜ਼ਿਆਦਾ ਨਹੀਂ ਸੁਕਾਉਣਾ, ਡਰਾਈ ਹੋ ਗਈ, ਆਪਾਂ ਨੂੰ ਫੀਲ ਹੋਣ ਲੱਗ ਜਾਂਦੀ ਹੈ। ਤੇ ਇੱਕ ਲੇਅਰ ਹੈ ਜਿਹੜੀ ਉਹ ਹੋਰ ਲਾ ਲੈਣੀ ਆ ਇਹਦੇ ਉੱਪਰ ਹੀ ਆਪਾਂ। ਨੀਚੇ ਜੰਮ ਜਾਂਦਾ ਸਟਾਰਚ ਹੈ ਜਿਹੜਾ, ਠੀਕ ਹੈ, ਵਾਈਟ ਵਾਈਟ ਸਟਾਰਚ ਹੈ, ਨੀਚੇ ਜੰਮ ਗਿਆ। ਲਓ ਜੀ, ਇੱਕ ਆਪਾਂ ਹੋਰ ਲਾ ਲਈ ਲੇਅਰ, ਠੀਕ ਹੈ। ਤਿੰਨ ਲੇਅਰਸ ਹੋ ਗਈਆਂ ਨੇ, ਆਪਾਂ ਨੂੰ ਹੁਣ ਹੋਰ ਲੋੜ ਨਹੀਂ ਹੈਗੀ। ਲਓ ਜੀ, ਠੀਕ ਹੈ ਜੀ। ਉਨੀ ਦੇਰ ਦੇ ਵਿੱਚ ਨਾ ਮੈਂ ਇੱਕ ਦੋ ਕਮੈਂਟ ਦੇਖ ਲਾਂ ਭੈਣਾਂ ਦੇ ਜਿਹੜੇ ਬਹੁਤ ਜ਼ਰੂਰੀ ਸੀਗੇ, ਉਹ ਮੈਂ ਸਕਰੀਨਸ਼ਾਟ ਲਏ ਹੋਏ ਨੇ। ਜਿੰਨੀ ਦੇਰ 'ਚ ਇਹ ਡਰਾਈ ਹੁੰਦਾ ਉਨੀ ਦੇਰ 'ਚ ਆਪਾਂ ਭੈਣਾਂ ਦੇ ਦੇਖ ਲਈਏ ਕਮੈਂਟ। ਕੁਛ ਕੁ ਸਕਰੀਨਸ਼ਾਟ ਮੈਂ ਲਏ ਸੀਗੇ ਜਿਹੜੇ ਮੈਨੂੰ ਬਹੁਤ ਜ਼ਰੂਰੀ ਲੱਗ ਰਹੇ ਸੀਗੇ ਕਿ ਜਿਨ੍ਹਾਂ ਦਾ ਜਵਾਬ ਦੇਣਾ ਬਹੁਤ ਜ਼ਰੂਰੀ ਹੈ। ਹਾਂ, "Ma'am, kindly tell remedy for black and white heads on nose." ਇਹ ਸੀਗੇ ਅਸ਼ਮਨ ਚੈਨਲ, ਅਸ਼ਮਨ ਚੈਨਲ। ਇਹਨਾਂ ਨੇ ਕਿਹਾ ਕਿ "Ma'am, kindly tell remedy for black and white heads on nose." ਤੁਸੀਂ ਆਹ ਵਾਲੀ ਰੈਮਡੀ ਜਿਹੜੀ ਅੱਜ ਮੈਂ ਦੇ ਰਹੀ ਹਾਂ ਨਾ, ਬਹੁਤ ਇਫੈਕਟਿਵ ਹੈ ਜੀ, ਬਹੁਤ ਵਧੀਆ। ਤੁਸੀਂ ਇਹਨੂੰ ਯੂਜ਼ ਕਰਨਾ ਔਰ ਹਫਤੇ ਦੇ ਵਿੱਚ ਜੇ ਤੁਸੀਂ ਲੈਮਨ ਯੂਜ਼ ਕਰਦੇ ਹੋ ਨਾ, ਵਿੱਚ ਇਹਦੇ ਨਿੰਬੂ ਪਾ ਕੇ ਯੂਜ਼ ਕਰੋਗੇ ਤਾਂ ਹਫਤੇ 'ਚ ਇੱਕ ਵਾਰੀ ਕਰਿਓ ਯੂਜ਼। ਜੇ ਤੁਸੀਂ ਨਿੰਬੂ ਨਹੀਂ ਪਾ ਰਹੇ ਤਾਂ ਫਿਰ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ ਹਫਤੇ 'ਚ ਦੋ ਵਾਰ। ਗੁਰਨੂਰ ਸਿੰਘ ਦੀ ਆਈਡੀ ਤੋਂ ਹੈ ਭੈਣ ਦਾ ਕਿਸੇ ਦਾ। ਸਤਿ ਸ਼੍ਰੀ ਅਕਾਲ ਦੀਦੀ ਜੀ, ਮੈਂ ਤੁਹਾਡੀਆਂ ਵੀਡੀਓ ਦੇਖਦੀ ਹਾਂ, ਮੇਰਾ ਨਾਮ ਸੰਦੀਪ ਹੈ ਤੇ ਉਮਰ ਤੇਤੀ ਸਾਲ ਹੈ, ਮੇਰੀ ਸਕਿਨ ਲੂਜ਼ ਹੋ ਰਹੀ ਹੈ। ਕੋਈ ਗੱਲ ਨਹੀਂ ਸੰਦੀਪ ਜੀ, thank you so much, ਤੁਸੀਂ ਵਲੌਗ ਦੇਖਦੇ ਹੋ ਤੇ ਤੁਸੀਂ ਜੋ ਵੀ ਮੈਂ ਰੈਮਡੀਜ਼ ਦੱਸਦੀ ਹਾਂ ਯੂਜ਼ ਕਰਦੇ ਰਹੋ, ਬਹੁਤ ਜ਼ਿਆਦਾ ਇਫੈਕਟਿਵ ਰਹਿਣਗੀਆਂ। ਲਓ ਜੀ, ਨੈਕਸਟ ਹੈਗਾ, ਦੀਦੀ ਜੀ ਜਿਹੜਾ ਤੁਹਾਡੇ ਸੂਟ ਪਾਇਆ ਹੋਇਆ ਉਹਦੇ ਨਾਲ ਦਾ ਸੂਟ ਮਿਲ ਸਕਦਾ ਜੀ? ਇਹ ਹੈਗਾ ਜਗਮਨ ਬਰਾੜ ਦੀ ਆਈਡੀ ਤੋਂ ਹੈ ਤੇ ਉਹ ਤਾਂ ਸੂਟ ਜੀ ਮੇਰਾ ਪਿਛਲੇ ਸਾਲ ਦਾ ਹੈਗਾ, ਉਹ ਜਾਰਜਟ ਦਾ ਸੂਟ ਹੈ ਵੈਸੇ ਵੀ, ਤੇ ਦੁਬਾਰਾ ਮਿਲਣ 'ਚ ਥੋੜੀ ਪ੍ਰਿੰਟਡ ਸੂਟ 'ਚ ਦੁਬਾਰਾ ਪ੍ਰੋਬਲਮ ਆਉਂਦੀ ਹੁੰਦੀ ਹੈ ਹਨਾ, ਨਹੀਂ ਮਿਲਦੇ ਹੁੰਦੇ। ਤੇ ਹਰਸਿਮਰ ਭੈਣ ਨੇ ਲਿਖਿਆ ਹੈ ਕਿ ਸਾਡੇ ਨਾਲੋਂ ਤਾਂ ਸੰਦੀਪ ਹੀ ਚੰਗੀ ਹੈ, ਤੁਹਾਡੀ ਵੀਡੀਓਜ਼ ਵਿੱਚ ਤਾਂ ਆ ਜਾਂਦੀ ਹੈ ਜੀ। ਤੁਸੀਂ ਵੀ ਆ ਜਾਓ ਹਰਸਿਮਰ ਜੀ, ਕੋਈ ਗੱਲ ਨਹੀਂ, ਜਦੋਂ ਤੁਸੀਂ ਆਓਗੇ ਆਪਾਂ ਉਦੋਂ ਵੀਡੀਓ ਬਣਾ ਲਾਂਗੇ। ਤੇ ਸੁਖਵੀਰ ਕੌਰ ਭੈਣ ਨੇ ਲਿਖਿਆ ਕਿ ਮੇਰੀਆਂ ਲੱਤਾਂ ਬਹੁਤ ਲੱਗਦੀਆਂ, ਗਰਮੀਆਂ ਵਿੱਚ ਲਾਲ ਲਾਲ ਹੋ ਜਾਂਦੀਆਂ, ਤੁਰਿਆ ਨਹੀਂ ਜਾਂਦਾ, ਜੇ ਕਿਸੇ ਕੋਲ ਕੋਈ ਇਲਾਜ ਹੈ ਤਾਂ ਜ਼ਰੂਰ ਦੱਸਿਓ, ਨਵੇਂ ਕੱਪੜੇ ਵੀ ਨਹੀਂ ਪਾ ਸਕਦੀ ਕਹਿੰਦੇ। ਤੁਸੀਂ ਭੈਣੋ ਜੇ ਤੁਹਾਡੇ ਕੋਲ ਕੋਈ ਇਲਾਜ ਹੈਗਾ, ਸਾਰੀਆਂ ਭੈਣਾਂ ਸੁਣਦੀਆਂ ਨੇ, ਬਹੁਤ ਭੈਣਾਂ ਨੂੰ ਬੜੀਆਂ ਚੀਜ਼ਾਂ ਪਤਾ ਹੁੰਦੀਆਂ ਨੇ, ਕਈ ਮੈਨੂੰ ਵੀ ਦੱਸਦੀਆਂ ਨੇ, ਤੇ ਤੁਸੀਂ ਭੈਣ ਨੂੰ ਜ਼ਰੂਰ ਦੱਸਣਾ ਹੈਗਾ। ਭੈਣ ਦੀਆਂ ਜਿਹੜੀਆਂ ਲੈਗਜ਼ ਹੈਗੀਆਂ ਨੇ ਉਹ ਕਹਿੰਦੇ ਗਰਮੀਆਂ 'ਚ ਤਾਂ ਹੋਰ ਵੀ ਔਖੀ ਹੋ ਜਾਂਦੀ ਆ, ਕੱਪੜੇ ਵੀ ਨਹੀਂ ਬੜੀ ਮੁਸ਼ਕਲ ਪਾਉਣੀ ਆ, ਨਵੇਂ ਕੱਪੜੇ ਤਾਂ ਪਾ ਨਹੀਂ ਸਕਦੀ, ਰੈੱਡ ਰੈੱਡ ਹੋ ਜਾਂਦੀਆਂ ਨੇ। ਮੇਰੇ ਖਿਆਲ 'ਚ ਤਾਂ ਜੋ ਮੈਂ ਤੁਹਾਨੂੰ ਇੱਕ ਰੈਮਡੀ ਦਿੱਤੀ ਸੀਗੀ ਕਿ ਗਰਮ ਪਾਣੀ ਦੇ ਵਿੱਚ ਤੁਸੀਂ ਪੈਰ ਪਾ ਕੇ ਬੈਠਣਾ ਹੈਗਾ, ਮੁਸ਼ਕ ਕਪੂਰ ਪਲੱਸ ਨਿੰਬੂ ਪਾ ਕੇ ਤੁਸੀਂ ਉਹਦੇ ਵਿੱਚ ਅੱਧਾ ਘੰਟਾ, ਪੱਚੀ ਮਿੰਟ, ਅੱਧਾ ਘੰਟਾ ਬੈਠਣਾ ਹੈਗਾ, ਮੈਨੂੰ ਲੱਗਦਾ ਉਹ ਵੀ ਇਹਨਾਂ ਲਈ ਬੈਨੀਫੀਸ਼ੀਅਲ ਹੋ ਸਕਦੀ ਹੈ। ਬਾਕੀ ਜੇ ਭੈਣਾਂ ਨੂੰ ਕਿਸੇ ਨੂੰ ਪਤਾ ਹੋਵੇ ਜ਼ਰੂਰ ਦੱਸਿਓ ਜੀ।
ਹਾਂ, ਨੈਕਸਟ ਹੈ ਜੀ, ਸਤਿ ਸ਼੍ਰੀ ਅਕਾਲ ਦੀਦੀ ਜੀ, ਗੁਰਪ੍ਰੀਤ, ਮੈਂ ਬਾਘਾ ਪੁਰਾਣਾ ਤੋਂ ਆਇਆ ਸੀ। ਜਗਜੀਤ ਸਿੰਘ ਦੀ ਆਈਡੀ ਤੋਂ ਕਮੈਂਟ ਆਇਆ ਸੀ। Thank you Gurpreet ਭੈਣ, thank you so ਮੱਚ ਜੀ। ਬਾਘਾ ਪੁਰਾਣਾ ਆਪਣੇ ਬਹੁਤ ਨੇੜੇ ਹੈ ਜੀ ਫਰੀਦਕੋਟ ਦੇ। ਚਲੋ ਭੈਣਾਂ ਬਲੌਗ ਦੇਖਦੀਆਂ ਨੇ ਜੀ, ਟਾਈਮ ਕੱਢਦੀਆਂ ਨੇ ਤੇ ਸਪੋਰਟ ਕਰਦੀਆਂ ਨੇ ਮੈਨੂੰ, ਪਿਆਰ ਕਰਦੀਆਂ ਨੇ ਮੈਨੂੰ ਬਹੁਤ ਜ਼ਿਆਦਾ, ਤੇ thank you so ਮੱਚ ਸਾਰੀਆਂ ਭੈਣਾਂ ਦਾ ਬਹੁਤ ਬਹੁਤ thanks ਜਿਹੜੀਆਂ ਇੰਨਾ ਸਪੋਰਟ ਕਰਦੀਆਂ ਨੇ। ਲਓ ਜੀ, ਆਹ ਨਾ ਮੈਨੂੰ ਬੜਾ ਆਪਣੇ ਤੇ ਢੁਕਦਾ ਲੱਗਦਾ, ਕਿਉਂਕਿ ਭੈਣਾਂ ਨਾਲ ਮੇਰੀ ਇੰਨੀ ਕੁ ਅੰਡਰਸਟੈਂਡਿੰਗ ਹੋ ਗਈ ਹੈ। ਦੇਖੋ ਤੁਸੀਂ, ਕਿਤੇ ਸਾਡੇ ਆਪਣੇ ਵੀ ਆਪਣੇ ਨਹੀਂ ਬਣਦੇ ਤੇ ਕਿਤੇ ਜਿਨ੍ਹਾਂ ਨੂੰ ਅਸੀਂ ਜਾਣਦੇ ਤੱਕ ਨਹੀਂ, ਜਦੋਂ ਮਿਲਦੇ ਨੇ ਪਤਾ ਨਹੀਂ ਕੀ ਕੋਈ ਜਨਮਾਂ ਦਾ ਰਿਸ਼ਤਾ ਹੁੰਦਾ ਏ, ਸਾਨੂੰ ਨਾਲ ਜਨਮਿਆਂ ਵਰਗੇ ਲੱਗਦੇ ਨੇ। ਤੁਹਾਡੇ ਵਰਗੀਆਂ ਭੈਣਾਂ ਜਦੋਂ ਮਿਲਦੀਆਂ ਨੇ ਨਾ ਜੀ, ਮੈਨੂੰ ਬਹੁਤ ਵਾਰੀ ਬਹੁਤ ਭੈਣਾਂ ਮਿਲ ਜਾਂਦੀਆਂ ਨੇ। ਕਦੇ ਮੈਂ ਕਿਤੇ ਵਿਆਹ ਸ਼ਾਦੀ ਜਾਵਾਂ, ਕਦੇ ਕਿਸੇ ਹੋਰ ਫੰਕਸ਼ਨ 'ਤੇ ਜਾਵਾਂ, ਤੇ ਉੱਥੇ ਨਾ ਕੋਈ ਨਾ ਕੋਈ ਭੈਣ ਜ਼ਰੂਰ ਮਿਲਦੀ ਹੈ ਔਰ ਇੰਨੇ ਪਿਆਰ ਨਾਲ ਮਿਲਦੀ ਹੈ, ਲੱਗਦਾ ਪਤਾ ਨਹੀਂ ਜਨਮਾਂ ਜਮਾਂਤਰਾਂ ਦਾ ਕੋਈ ਰਿਸ਼ਤਾ ਹੈਗਾ। ਕਈ ਇੱਕ ਭੈਣ ਨਾ ਪਟਿਆਲੇ ਤੋਂ ਆ ਕੇ ਗਏ ਨੇ, ਰਮਨਦੀਪ ਭੈਣ ਸੀਗੇ, ਉਹ ਕਹਿੰਦੇ ਆ, ਮੈਂ ਕਿਹਾ ਵੀ ਮੈਂ ਤਾਂ ਮਿਲ ਕੇ ਹੀ ਆਉਣਾ ਹੈਗਾ, ਇੱਥੋਂ ਲੰਘਣਾ ਨਹੀਂ ਹੈਗਾ ਇੱਦਾਂ। ਉਹ ਵੀ ਆਪਣੀ ਸ਼ੌਪ 'ਤੇ ਆ ਕੇ ਬੈਠੇ ਰਹੇ ਪੰਦਰਾਂ ਵੀਹ ਮਿੰਟ, ਗੱਲਾਂ ਬਾਤਾਂ ਕੀਤੀਆਂ, ਬਹੁਤ ਵਧੀਆ ਲੱਗੇ। ਉਹਨਾਂ ਦਾ ਵੀ ਚੈਨਲ ਹੈ ਜੀ ਦਸਤਕ ਰਮਨਦੀਪ, ਤੇ ਹੁਣ ਮੈਂ ਦੇਖਦੀ ਹਾਂ ਉਹਨਾਂ ਨੂੰ, ਬਹੁਤ ਵਧੀਆ ਵਧੀਆ ਗੱਲਾਂ ਕਰਦੇ ਨੇ ਉਹ, ਬਹੁਤ ਅੱਛਾ ਲੱਗਦਾ ਮੈਨੂੰ। ਤੇ ਇਸ ਤਰ੍ਹਾਂ ਜਦੋਂ ਭੈਣਾਂ ਆਉਂਦੀਆਂ ਨੇ ਹਨਾ, ਮਿਲਦੀਆਂ ਨੇ ਕਿਤੇ, ਬਹੁਤ ਵਧੀਆ ਲੱਗਦਾ, ਐਂ ਲੱਗਦਾ ਹੁੰਦਾ ਵੀ ਬਹੁਤ ਚਿਰਾਂ ਦੀਆਂ ਜਾਣਦੀਆਂ ਨੇ। ਤੁਸੀਂ ਤਾਂ ਮੈਨੂੰ ਸਾਰੇ ਰੋਜ਼ ਦੇਖਦੇ ਹੋ, ਤਾਂ ਤੁਸੀਂ ਤੁਹਾਡੇ ਲਈ ਤਾਂ ਮੇਰਾ ਚਿਹਰਾ ਜਿਹੜਾ ਉਹ ਜਾਣਿਆ ਪਹਿਚਾਣਿਆ ਹੁੰਦਾ ਹੈ ਨਾ, ਤੇ ਪਰ ਤੁਸੀਂ ਮੈਨੂੰ ਆ ਕੇ ਜਦੋਂ ਦੱਸਦੇ ਹੋ ਕਿ ਮੈਂ ਮੇਰਾ ਨਾਂ ਹੈ ਤੇ ਮੈਂ ਫਲਾਣੇ ਥਾਂ ਤੋਂ ਮਿਲੀ, ਮੈਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ ਜੀ। ਲਓ ਜੀ, ਆਪਣਾ ਜਿਹੜਾ ਫੇਸ ਹੈ ਉਹ ਸੁੱਕ ਚੁੱਕਿਆ ਹੁਣ, ਥਰਡ ਲੇਅਰ ਸੁੱਕ ਗਈ ਹੈ। ਜ਼ਿਆਦਾ ਬੋਲਾਂਗੇ ਤਾਂ ਫਿਰ ਕੰਮ ਖਰਾਬ ਹੋਊਗਾ ਹਨਾ, ਰਿੰਕਲਸ ਪੈ ਜਾਂਦੀਆਂ ਨੇ। ਲਓ ਹੁਣ ਆਪਾਂ ਇਹਦੇ ਉੱਪਰ ਹੀ ਅਪਲਾਈ ਕਰਨਾ ਜੀ। ਹੁਣ ਤੁਸੀਂ ਧਿਆਨ ਨਾਲ ਦੇਖ ਲਿਓ ਕਿ ਜਿਹੜੀ ਚੀਜ਼ ਆਪਾਂ ਇਹਦੇ ਤੇ ਅਪਲਾਈ ਕਰ ਰਹੇ ਹਾਂ, ਬੇਸਣ ਐਂਡ ਦਹੀਂ, ਇਹ ਇਸ ਲੇਅਰਸ ਦੇ ਉੱਪਰ ਹੀ ਅਪਲਾਈ ਕਰਨਾ ਹੈ, ਇਹਨਾਂ ਨੂੰ ਉਤਾਰਨਾ ਨਹੀਂ ਹੈਗਾ। ਆਪਾਂ ਇਹ ਨਹੀਂ ਹੈ ਕਿ ਫੇਸ ਧੋ ਲਿਆ ਤੇ ਫਿਰ ਉਹਦੇ ਉੱਪਰ ਅਪਲਾਈ ਕੀਤਾ, ਇਦਾਂ ਨਹੀਂ ਕਰਨਾ। ਤੇ ਬਸ ਤੁਸੀਂ ਇਹਨੂੰ ਸਾਰੇ ਫੇਸ ਦੇ ਉੱਪਰ ਚੰਗੀ ਤਰ੍ਹਾਂ ਲਾ ਲੈਣਾ ਹੈ। ਲਓ, ਠੀਕ ਹੈ ਜੀ। ਇਹਦੀ ਫੇਸ ਦੀ ਆਪਾਂ ਕੋਈ ਰਗੜਾ ਰਗੜੀ ਨਹੀਂ ਕਰਨੀ ਹੈਗੀ, ਇਹਨੂੰ ਇਦਾਂ ਹੀ ਲਾ ਕੇ ਛੱਡ ਦਾਂਗੇ ਦਸ ਤੋਂ ਪੰਦਰਾਂ ਮਿੰਟ ਜਾਂ ਪੰਦਰਾਂ ਤੋਂ ਵੀਹ ਮਿੰਟ, ਜਿੰਨੇ ਜਿੰਨਾ ਟਾਈਮ ਦੇ ਵਿੱਚ ਇਹ ਸੈਮੀ ਡਰਾਈ ਨਹੀਂ ਹੁੰਦਾ, ਠੀਕ ਹੈ, ਥੋੜਾ ਸੁੱਕ ਨਹੀਂ ਜਾਂਦਾ, ਉਨੀ ਦੇਰ ਇਹਨੂੰ ਲਾਵਾਂਗੇ। ਕਿੰਨਾ ਕੁ ਟਾਈਮ ਇਹ ਲੈਂਦਾ ਦੇਖ ਲੈਂਦੇ ਹਾਂ। ਗਰਮੀ ਦੇ ਵਿੱਚ ਜੇ ਆਪਾਂ ਪੱਖੇ ਵਗੈਰਾ ਦੇ ਨੀਚੇ ਬੈਠਦੇ ਹਾਂ ਤਾਂ ਬਹੁਤ ਜਲਦੀ ਫਿਰ ਸੁੱਕ ਜਾਂਦਾ, ਸੈਮੀ ਡਰਾਈ ਹੋ ਜਾਂਦਾ। ਉਸ ਤੋਂ ਬਾਅਦ ਆਪਾਂ ਇਹਨੂੰ ਉਤਾਰਾਂਗੇ ਜਦੋਂ ਥੋੜਾ ਜਿਹਾ ਸੁੱਕ ਗਿਆ, ਠੀਕ ਹੈ ਜੀ। ਦਹੀਂ ਐਂਡ ਬੇਸਣ, ਜੇ ਤੁਹਾਨੂੰ ਨਿੰਬੂ ਸੂਟ ਕਰਦਾ ਤੁਸੀਂ ਜ਼ਰੂਰ ਐਡ ਕਰਿਓ ਜੀ, ਪਰ ਮੈਨੂੰ ਸੂਟ ਨਹੀਂ ਕਰਦਾ, ਇਸ ਕਰਕੇ ਮੈਂ ਨਹੀਂ ਪਾ ਰਹੀ, ਕਿਉਂਕਿ ਮੇਰੇ ਨਾ ਥੋੜਾ ਜਿਹਾ ਫੇਸ ਦੇ ਉੱਪਰ ਇਨਫਲੇਮੇਸ਼ਨ ਜੀ ਹੋਣ ਲੱਗ ਜਾਂਦੀ ਹੈ, ਜਿਵੇਂ ਥੋੜੀ ਜਿਹੀ ਨਾ ਇਰੀਟੇਸ਼ਨ ਜੀ, ਕੁਛ ਹੋਰ ਹੋਰ ਟਾਈਪ ਦਾ ਫੀਲ ਹੋਣ ਲੱਗ ਜਾਂਦਾ। ਤੇ ਉਸ ਤੋਂ ਬਾਅਦ ਨਾ ਮੇਰੇ ਫੇਸ ਦੇ ਉੱਪਰ ਲੈਮਨ ਦੇ ਨਾਲ ਨਾ ਰੈਸ਼ ਪੈ ਜਾਂਦੇ ਨੇ।
ਠੀਕ ਹੈ। ਇਸ ਕਰਕੇ ਮੈਂ ਕਦੇ ਵੀ ਲੈਮਨ ਆ ਜਿਹੜਾ ਉਹ ਨਹੀਂ ਲਾਉਂਦੀ। ਜਿਹਦੀ ਜਿਹਦੀ ਸਕਿਨ ਡਰਾਈ ਹੁੰਦੀ ਹੈ, ਉਹ ਤਾਂ ਲੈਮਨ ਕਦੇ ਵੀ ਨਹੀਂ ਲਾ ਸਕਦਾ, ਠੀਕ ਹੈ। ਆਇਲੀ ਸਕਿਨ ਵਾਲੇ ਜ਼ਰੂਰ ਲਾ ਸਕਦੇ ਨੇ। ਤੇ ਹੁਣ ਆਹ ਚੀਜ਼ਾਂ ਨੇ ਜਿੰਨੀ ਵੀ ਆਪਣੇ ਫੇਸ ਦੇ ਉੱਪਰ ਜੋ ਵੀ ਗੰਦਗੀ ਜਾਂ ਜੋ ਵੀ ਆਪਣੇ ਚਿਹਰੇ ਲਈ ਚੀਜ਼ਾਂ ਨੁਕਸਾਨਦਾਇਕ ਨੇ, ਸਾਰਿਆਂ ਨੂੰ ਬਾਹਰ ਕੱਢ ਦੇਣਾ, ਠੀਕ ਹੈ ਜੀ। ਤੇ ਲਓ, ਆਪਾਂ ਸਾਰੇ ਫੇਸ ਦੇ ਉੱਪਰ ਚੰਗੀ ਤਰ੍ਹਾਂ ਲਾ ਲਿਆ ਤੇ ਹੁਣ ਆਪਾਂ ਉਨੀ ਦੇਰ ਰੱਖਾਂਗੇ ਜਿੰਨੀ ਦੇਰ ਇਹ ਸੈਮੀ ਡਰਾਈ ਨਹੀਂ ਹੋ ਜਾਂਦਾ, ਠੀਕ ਹੈ। ਪੂਰਾ ਨਹੀਂ ਸੁਕਾਉਣਾ। ਲਓ, ਤੁਹਾਨੂੰ ਮੈਂ ਦੱਸਦੀ ਹੁੰਨੀ ਆ ਕਿ ਅੱਸੀ ਪਰਸੈਂਟ ਤੱਕ ਸੁਕਾ ਲਿਆ ਕਰੋ, ਪੂਰਾ ਸੌ ਪਰਸੈਂਟ ਨਹੀਂ ਸੁਕਾਉਣਾ ਹੈਗਾ ਉਹਨੂੰ, ਫਿਰ ਬਹੁਤ ਜ਼ਿਆਦਾ ਆਕੜ ਜਾਂਦਾ ਫੇਸ ਆਪਣਾ, ਉਹ ਆਪਣੇ ਲਈ ਠੀਕ ਨਹੀਂ ਹੈਗਾ, ਠੀਕ ਹੈ ਜੀ। ਲਓ, ਹੁਣ ਆਪਾਂ ਇਸ ਤਰ੍ਹਾਂ ਕਰਕੇ ਇਹਨੂੰ ਪੰਦਰਾਂ ਵੀਹ ਮਿੰਟ ਰੱਖਾਂਗੇ। ਜਿਵੇਂ ਹੀ ਸੈਮੀ ਡਰਾਈ ਹੁੰਦਾ, ਮੈਂ ਤੁਹਾਨੂੰ ਦਿਖਾਉਂਗੀ, ਫਿਰ ਆਪਾਂ ਵਾਸ਼ ਕਰਾਂਗੇ, ਠੀਕ ਹੈ। ਫਿਰ ਮਿਲਦੇ ਹਾਂ ਆਪਾਂ। ਲਓ ਜੀ, ਫੇਸ ਹੈ ਜਿਹੜਾ ਉਹ ਕਾਫੀ ਡਰਾਈ ਹੋ ਚੁੱਕਿਆ, ਹੁਣ ਮੇਰੇ ਤੋਂ ਬੋਲਿਆ ਨਹੀਂ ਜਾ ਰਿਹਾ, ਇਸ ਕਰਕੇ ਮੈਂ ਜ਼ਿਆਦਾ ਬੋਲੂੰਗੀ ਨਹੀਂ। ਤੇ ਅਕੜੇਵਾਂ ਹੋਣ ਲੱਗ ਗਿਆ। ਤੇ ਹੁਣ ਆਪਾਂ ਫੇਸ ਵਾਸ਼ ਕਰਦੇ ਹਾਂ। ਕਿਵੇਂ ਵਾਸ਼ ਕਰਨਾ ਮੈਂ ਤੁਹਾਨੂੰ ਉਹ ਵੀ ਦੱਸਦੀ ਹਾਂ। ਲਓ ਜੀ, ਫੇਸ ਆਪਾਂ ਵਾਸ਼ ਕਰ ਲਿਆ ਤੇ ਅੱਛੀ ਤਰ੍ਹਾਂ ਨਾ ਇਹਨੂੰ ਟਾਵਲ ਦੇ ਨਾਲ ਸਾਫ਼ ਕਰ ਲੈਣਾ ਹੈ, ਬਹੁਤ ਜ਼ਿਆਦਾ ਰਗੜਨਾ ਨਹੀਂ ਹੈਗਾ। ਲਓ ਜੀ, ਜਿਹੜਾ ਬਾਕੀ ਜੋ ਥੋੜਾ ਜਿਹਾ ਬਚ ਗਿਆ ਸੀਗਾ, ਉਹਨੂੰ ਮੈਂ ਆਪਣੇ ਹੈਂਡਸ ਦੇ ਉੱਪਰ ਲਾ ਲਿਆ ਸੀਗਾ ਤੇ ਬਹੁਤ ਜ਼ਿਆਦਾ ਸੌਫਟਨੈਸ ਹੋ ਜਾਂਦੀ ਹੈ।
ਲਓ ਜੀ, ਲਓ ਜੀ, ਫੇਸ ਆ ਜਿਹੜਾ ਉਹ ਬਹੁਤ ਜ਼ਿਆਦਾ ਵਧੀਆ ਹੋ ਗਿਆ। ਇੰਨੀ ਵਧੀਆ, ਮਤਲਬ ਆਪਣੇ ਆਪ ਨੂੰ ਇੰਨੀ ਅੱਛੀ ਫੀਲ ਆ ਰਹੀ ਹੈ, ਬਹੁਤ ਜ਼ਿਆਦਾ ਵਧੀਆ। ਆਪਣੀ ਸਕਿਨ ਆ ਜਿਹੜੀ ਐ ਲੱਗਦਾ ਬਹੁਤ ਵਧੀਆ ਹੋ ਗਈ, ਜਿਵੇਂ ਬੇਬੀ ਸਕਿਨ ਨਹੀਂ ਹੋ ਜਾਂਦੀ, ਇਸ ਤਰ੍ਹਾਂ ਹੋ ਜਾਂਦੀ ਹੈ ਇਹਨਾਂ ਚੀਜ਼ਾਂ ਨਾਲ ਯੂਜ਼ ਕਰ ਕਰਕੇ ਨਾ ਇਹਨਾਂ ਨੂੰ। ਇੰਨੀ ਜ਼ਿਆਦਾ ਸੌਫਟਨੈਸ ਆ ਜਾਂਦੀ ਹੈ ਨਾ ਸਕਿਨ ਤੇ। ਜੇ ਤੁਸੀਂ ਰੈਗੂਲਰ ਮੇਰੇ ਨਾਲ ਉੱਦਾਂ ਹੀ ਯੂਜ਼ ਕਰਦੇ ਰਹੋ ਇਹ ਚੀਜ਼ਾਂ, ਕਿਉਂਕਿ ਤੁਸੀਂ ਮੈਨੂੰ ਪਤਾ ਹੈ ਇੱਕ ਦੋ ਚੀਜ਼ਾਂ ਯੂਜ਼ ਕਰਦੇ ਆ, ਫਿਰ ਹੌਲੀ ਹੌਲੀ ਫਿਰ ਹਟ ਜਾਂਦੇ ਹੋ ਹਨਾ, ਫਿਰ ਮੈਨੂੰ ਫਿਰ ਜਗਾਉਣਾ ਪੈਂਦਾ ਹੈਗਾ, ਫਿਰ ਇਸ ਤਰ੍ਹਾਂ ਦਾ ਵਲੌਗ ਪੈਣਾ ਪਾਉਣਾ ਪੈਂਦਾ। ਦੋ ਚਾਰ ਦਿਨਾਂ ਬਾਅਦ ਫਿਰ ਮੈਨੂੰ ਵਲੌਗ ਦੇਣਾ ਪੈਂਦਾ, ਫਿਰ ਫਿਰ ਤੁਸੀਂ ਐਕਟਿਵ ਹੋ ਜਾਂਦੇ ਹੋ ਦੇਖ ਕੇ ਹਨਾ। ਤੇ ਜੇ ਤੁਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਯੂਜ਼ ਕਰਦੇ ਰਹੋਗੇ ਨਾ, ਇੰਨੀ ਜ਼ਿਆਦਾ ਸੌਫਟਨੈਸ ਆ ਜੂਗੀ ਨਾ ਸਕਿਨ ਤੇ, ਐ ਲਾ ਲਓ ਜੇ ਤੁਸੀਂ ਪੰਜਾਹ ਦੇ ਹੋ ਤਾਂ ਤੁਸੀਂ ਪੈਂਤੀ ਦੇ ਲੱਗੋਗੇ। ਤੇ ਹੁਣ ਤੁਸੀਂ ਐ ਨਾ ਕਿਹੋ ਵੀ ਨਹੀਂ, ਐ ਨਹੀਂ ਹੋ ਸਕਦਾ ਹੈਗਾ, ਏਜ ਤਾਂ ਆਪਣਾ ਇਫੈਕਟ ਦਿਖਾਉਂਦੀ ਹੈ। ਮੈਂ ਮੰਨਦੀ ਹਾਂ ਬਿਲਕੁਲ ਕਿ ਏਜ ਆਪਣਾ ਇਫੈਕਟ ਦਿਖਾਉਂਦੀ ਹੈ, ਪਰ ਤੁਹਾਡੀ ਕੇਅਰ ਵੀ ਆਪਣਾ ਇਫੈਕਟ ਦਿਖਾਉਂਦੀ ਹੈ। ਜੇ ਤੁਸੀਂ ਕੇਅਰ ਕਰਦੇ ਹੋ ਨਾ ਬਹੁਤ ਜ਼ਿਆਦਾ, ਉਹ ਵੀ ਆਪਣਾ ਇਫੈਕਟ ਦਿਖਾਉਂਦੀ ਹੈ, ਠੀਕ ਹੈ। ਸੋ ਤੁਹਾਨੂੰ ਕਾਫੀ ਜ਼ਿਆਦਾ ਇਹਨਾਂ ਚੀਜ਼ਾਂ ਨਾਲ ਫਰਕ ਪੈਂਦਾ ਹੈਗਾ। ਇਹਨਾਂ ਚੀਜ਼ਾਂ ਨੂੰ ਯੂਜ਼ ਕਰਦੇ ਰਹੋ ਔਰ ਫੇਸ ਸੋਹਣਾ ਸੋਹਣਾ ਰੱਖੋ ਆਪਦਾ, ਯੰਗ ਰਹੋ। ਕੌਣ ਬੁੱਢੇ ਹੋਣਾ ਚਾਹੁੰਦਾ ਜੀ? ਕੋਈ ਵੀ ਨਹੀਂ ਚਾਹੁੰਦਾ, ਸਾਰੇ ਯੰਗ ਹੀ ਰਹਿਣਾ ਚਾਹੁੰਦੇ ਨੇ। ਜਿਵੇਂ ਮੈਂ ਕੱਲ੍ਹ ਬਾਜ ਦੀ ਕਹਾਣੀ ਸੁਣਾਈ ਸੀਗੀ ਨਾ ਕਿ ਪੈਂਤੀ ਸਾਲਾਂ ਬਾਅਦ ਉਹ ਬੁੱਢਾ ਹੋ ਕੇ ਫਿਰ ਫਿਰ ਜਵਾਨ ਹੋ ਜਾਂਦਾ ਤੇ ਫਿਰ ਉਡਾਰੀਆਂ ਮਾਰਦਾ, ਫਿਰ ਪੈਂਤੀ ਸਾਲਾਂ ਬਾਅਦ ਜਾ ਕੇ ਫਿਰ ਬੁੱਢਾ ਹੁੰਦਾ, ਯਾਨੀ ਸੱਤਰ ਸਾਲ ਦਾ ਹੋ ਕੇ ਜਾਂਦਾ। ਤੇ ਸਾਡੇ ਕੋਲ ਇਹ ਆਪਸ਼ਨ ਨਹੀਂ ਹੈਗੀ ਕਿ ਸਾਨੂੰ ਕੋਈ ਤੀਹ ਪੈਂਤੀ ਸਾਲਾਂ ਬਾਅਦ ਕੋਈ ਆਪਸ਼ਨ ਮਿਲੇ ਕਿ ਅਸੀਂ ਫਿਰ ਯੰਗ ਹੋ ਜਾਈਏ। ਸੋ ਅਸੀਂ ਤਾਂ ਆਪਣੀ ਟਰਾਈ ਕਰ ਸਕਦੇ ਹਾਂ, ਆਪਾਂ ਕੋਸ਼ਿਸ਼ ਕਰ ਸਕਦੇ ਹਾਂ, ਆਪਾਂ ਮਿਹਨਤ ਕਰ ਸਕਦੇ ਹਾਂ ਕਿ ਅਸੀਂ ਆਪਣੇ ਆਪ ਨੂੰ ਕਿੰਨੀ ਦੇਰ ਯੰਗ ਰੱਖ ਸਕਦੇ ਹਾਂ। ਬਹੁਤ ਦੇਰ ਯੰਗ ਰੱਖ ਸਕਦੇ ਹਾਂ ਜੀ ਆਪਾਂ, ਅਗਰ ਆਪਾਂ ਸਕਿਨ ਦੀ ਇੰਨੀ ਕੁ ਕੇਅਰ ਕਰਦੇ ਰਹਿੰਦੇ ਹਾਂ, ਆਪਣੇ ਖਾਣ ਪੀਣ ਦਾ। ਔਰ ਸਭ ਤੋਂ ਜ਼ਰੂਰੀ ਗੱਲ ਹੈਗੀ ਹੈ ਕਿ ਤੁਸੀਂ ਪਾਣੀ ਬਹੁਤ ਪੀਣਾ, ਪਾਣੀ ਪੀਣ ਦੀ ਜਮਾਂ ਘੋਲ ਨਹੀਂ ਕਰਨੀ ਹੈਗੀ। ਇੱਕ ਦਿਨ ਨਾ ਫੋਨ ਆਇਆ ਸੀਗਾ ਕਿਸੇ ਦਾ ਮੈਨੂੰ, ਮੈਂ ਭੁੱਲ ਗਈ ਕਿਹਦਾ ਫੋਨ ਆਇਆ, ਕਿਉਂਕਿ ਕਾਫੀ ਫੋਨ ਆਉਂਦੇ ਰਹਿੰਦੇ ਨੇ, ਮੈਂ ਭੁੱਲ ਜਾਂਦੀ ਹਾਂ ਹਨਾ। ਉਹ ਕਹਿੰਦੇ ਵੀ ਬਹੁਤ ਜ਼ਿਆਦਾ ਡਰਾਈਨੈਸ ਹੈ, ਕਹਿੰਦੇ ਮੇਰੀਆਂ ਨਾ ਮਤਲਬ ਲੈਗਸ ਦੇ ਉੱਪਰ ਇੰਨੀ ਜ਼ਿਆਦਾ ਡਰਾਈਨੈਸ ਹੈ, ਜਿਵੇਂ ਸਰਦੀਆਂ 'ਚ ਕਹਿੰਦੇ ਵਾਈਟ ਵਾਈਟ ਹੋ ਜਾਂਦੀਆਂ ਨੇ ਖਾਰਿਸ਼ ਕਰਕੇ, ਤੇ ਗਰਮੀਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਡਰਾਈਨੈਸ ਹੈ। ਤੇ ਮੈਂ ਉਹਨਾਂ ਨੂੰ ਜਦੋਂ ਪੁੱਛਿਆ ਕਿ ਪਾਣੀ ਕਿੰਨਾ ਪੀਂਦੇ ਹੋ, ਪਾਣੀ ਤਾਂ ਬਸ ਪੀ ਲੈਂਦੀ ਹਾਂ ਮੈਂ, ਐਂ ਜੇ ਕਹਿਤਾ ਉਹਨਾਂ ਨੇ, ਮਤਲਬ ਐ ਨਹੀਂ ਕਿਹਾ ਕਿ ਮੈਂ ਪਾਣੀ ਬਹੁਤ ਪੀਂਦੀ ਹਾਂ। ਸੋ ਕਿਉਂਕਿ ਤੁਸੀਂ ਜਿਹੜੇ ਏਸੀ 'ਚ ਬੈਠੇ ਰਹਿੰਦੇ ਹੋ, ਜ਼ਿਆਦਾਤਰ ਜਿਹੜੇ ਏਸੀ 'ਚ ਬੈਠਦੇ ਨੇ ਉਹਨਾਂ ਨੂੰ ਪਿਆਸ ਘੱਟ ਲੱਗਦੀ ਹੈ, ਪਰ ਉਹਨਾਂ ਨੂੰ ਪਾਣੀ ਦੀ ਹੋਰ ਵੀ ਜ਼ਿਆਦਾ ਜ਼ਰੂਰਤ ਹੁੰਦੀ ਹੈ, ਕਿਉਂਕਿ ਏਸੀ ਹੈ ਨਾ ਜਿਹੜਾ ਉਹ ਸਾਨੂੰ ਡਰਾਈਨੈਸ ਦਿੰਦਾ ਹੈ, ਕਿਉਂਕਿ ਮੋਇਸਚਰ ਹੈ ਜਿਹੜਾ ਸਾਰਾ ਬਾਹਰ ਕੱਢ ਦਿੰਦਾ ਹੈ। ਸੋ ਉਹਦੇ ਨਾਲ ਵੀ ਸਾਨੂੰ ਡਰਾਈਨੈਸ ਹੁੰਦੀ ਹੈ ਤੇ ਪਾਣੀ ਹੈ ਜਿਹੜਾ ਉਦੋਂ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਬਿਨਾਂ ਪਿਆਸ ਤੋਂ ਵੀ ਪਾਣੀ ਪੀ ਲਿਆ ਕਰੋ, ਚਾਹੇ ਥੋੜ੍ਹੀ ਥੋੜ੍ਹੀ ਦੇਰ ਬਾਅਦ ਘੁੱਟ ਘੁੱਟ ਕਰਕੇ ਪਾਣੀ ਪੀਂਦੇ ਰਿਹਾ ਕਰੋ। ਕੋਲੇ ਆਪਣੇ ਕੋਈ ਬੋਟਲ ਵਗੈਰਾ, ਜੱਗ ਵਗੈਰਾ ਰੱਖ ਲਿਆ ਕਰੋ, ਕਿਉਂਕਿ ਜਿਹੜੇ ਸਾਡੇ ਵਰਗੇ ਬਾਹਰ ਤੁਰੇ ਫਿਰਦੇ ਰਹਿੰਦੇ ਨੇ ਹਨਾ, ਤੇ ਉਹਨਾਂ ਨੂੰ ਤਾਂ ਪਿਆਸ ਵੈਸੇ ਹੀ ਬਹੁਤ ਲੱਗਦੀ ਹੈ, ਉਹ ਤਾਂ ਪੀਂਦੇ ਰਹਿੰਦੇ ਨੇ। ਪਰ ਜਿਹੜੇ ਏਸੀ ਦੇ ਵਿੱਚ ਰਹਿੰਦੇ ਨੇ ਨਾ, ਤੇ ਉਹਨਾਂ ਨੂੰ ਫਿਰ ਪਿਆਸ ਨਹੀਂ ਲੱਗਦੀ ਹੈਗੀ, ਘੱਟ ਪਿਆਸ ਲੱਗਦੀ ਹੈ। ਤੇ ਤੁਸੀਂ ਪਾਣੀ ਬਿਨਾਂ ਪਿਆਸ ਤੋਂ ਵੀ ਥੋੜ੍ਹੀ ਥੋੜ੍ਹੀ ਦੇਰ ਬਾਅਦ ਥੋੜ੍ਹਾ ਥੋੜ੍ਹਾ ਪਾਣੀ ਪੀਂਦੇ ਰਿਹਾ ਕਰੋ। ਪਾਣੀ ਪੀਣਾ ਬਹੁਤ ਜ਼ਰੂਰੀ ਹੈ ਜੀ। ਪਾਣੀ ਅੱਧਾ ਤਾਂ ਤੁਹਾਨੂੰ ਪਾਣੀ ਹੀ ਯੰਗ ਰੱਖਦਾ ਹੈਗਾ। ਬਾਕੀ ਤੁਹਾਡੀ ਡਾਈਟ ਹੈ ਜਿਹੜੀ ਉਹ ਤਲਿਆ ਫਲਿਆ ਜਿਹੜਾ ਉਹਦੇ ਤੋਂ ਬਚੇ ਰਹੋ। ਪਰ ਗਰਮੀਆਂ ਦੇ ਵਿੱਚ ਆਪਾਂ ਖਾਂਦੇ ਨਹੀਂ ਹੈਗੇ ਫਰਾਈਡ ਹੈ ਨਾ, ਸਰਦੀਆਂ ਦੇ ਵਿੱਚ ਘਾਟਾ ਪੂਰਾ ਕਰ ਲੈਂਦੇ ਹਾਂ ਸਾਰਾ।
ਤੇ ਚਲੋ ਜੀ, ਤੁਸੀਂ ਆਪਣਾ ਧਿਆਨ ਰੱਖੋ। ਹੁਣ ਇਹਦੇ ਉੱਪਰ ਆਪਾਂ ਕੋਈ ਵੀ ਨਾ ਮੋਇਸਚਰ ਮੋਇਸਚਰਾਈਜੇਸ਼ਨ ਕਰਾਂਗੇ ਇਹਦੀ ਹੁਣ ਆਪਣੀ ਸਕਿਨ ਦੀ। ਤੇ ਮੈਂ ਤਾਂ ਤੁਹਾਨੂੰ ਪਤਾ ਹੀ ਹੈ ਕਿ ਮੇਰਾ ਮੋਇਸਚਰਾਈਜ਼ਰ ਕਿਹੜਾ ਹੁੰਦਾ, ਮੇਰਾ ਮੋਇਸਚਰਾਈਜ਼ਰ ਉਹੀ ਹੈ ਆਪਣਾ ਸੀਰਮ, ਠੀਕ ਹੈ। ਤੇ ਇਸ ਤੋਂ ਉੱਪਰ ਮੈਨੂੰ ਕੋਈ ਅੱਛਾ ਮੋਇਸਚਰਾਈਜ਼ਰ ਨਹੀਂ ਲੱਗਦਾ ਹੈਗਾ, ਮੈਨੂੰ ਇਹ ਸਭ ਤੋਂ ਬੈਸਟ ਲੱਗਦਾ ਹੈਗਾ। ਅਜੇ ਤੱਕ ਤਾਂ ਮੈਨੂੰ ਬਹੁਤ ਅੱਛਾ ਲੱਗ ਰਿਹਾ, ਅੱਗੇ ਗਰਮੀ ਪਸੀਨੇ ਵਾਲੀ ਆਊਗੀ ਤਾਂ ਪਤਾ ਨਹੀਂ ਉਦੋਂ ਦੇਖੀ ਜਾਊ, ਪਰ ਫਿਲਹਾਲ ਮੈਨੂੰ ਉਹੀ ਅੱਛਾ ਲੱਗਦਾ ਹੈਗਾ। ਤੁਸੀਂ ਉਹ ਯੂਜ਼ ਕਰੋ, ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੈ ਸਕਿਨ ਤੇ ਤਾਂ ਜੀ, ਬੜਾ ਵਧੀਆ ਇਫੈਕਟ ਕਰਦੀ ਹੈ। ਮਲੱਠੀ ਤਾਂ ਬਸ ਕਦੇ ਨਾ ਭੁੱਲਿਓ, ਮਲੱਠੀ ਘਰੋਂ ਖਤਮ ਨਹੀਂ ਹੋਣ ਦੇਣੀ ਹੈਗੀ ਤੁਸੀਂ, ਠੀਕ ਹੈ। ਤੇ ਲਓ ਜੀ, ਬਹੁਤ ਵਧੀਆ ਹੋ ਗਿਆ, ਸਕਿਨ ਬਹੁਤ ਅੱਛੀ ਹੋ ਗਈ। ਤੁਸੀਂ ਯੂਜ਼ ਕਰਨਾ ਇਹਨੂੰ। ਹੁਣ ਭੈਣਾਂ ਪਤਾ ਕੀ ਕਰਦੀਆਂ ਨੇ, ਜਦੋਂ ਵਲੌਗ ਦੇਖਦੀਆਂ ਨੇ, ਵਲੌਗ ਵੀ ਦੇਖ ਲੈਂਦੀਆਂ ਨੇ, ਪਤਾ ਨਹੀਂ ਪੂਰਾ ਨਹੀਂ ਦੇਖਦੀਆਂ, ਫਿਰ ਐਂਡ ਤੇ ਜਾ ਉਹ ਕਮੈਂਟ ਪਤਾ ਕੀ ਕਰਦੀਆਂ ਨੇ, ਭੈਣੇ ਮੇਰੀ ਸਕਿਨ ਬਹੁਤ ਲੂਜ਼ ਹੈ, ਕੋਈ ਰੈਮਡੀ ਦੱਸੋ। ਜਦੋਂ ਕਿ ਉਹ ਚੀਜ਼ਾਂ ਸਾਰੀਆਂ ਮੈਂ ਉਹਦੇ ਵਿੱਚ ਦੱਸੀਆਂ ਹੁੰਦੀਆਂ ਨੇ। ਹੁਣ ਮੈਂ ਇਹਦੇ ਵਿੱਚ ਬਲੈਕ ਹੈਡਸ, ਵਾਈਟ ਹੈਡਸ ਵੀ ਕਲੀਅਰ ਹੁੰਦੇ, ਤੁਹਾਨੂੰ ਕਿਹਾ ਕਿ ਇਹਦੇ ਨਾਲ ਹੌਲੀ ਹੌਲੀ ਹਟ ਜਾਂਦੇ ਨੇ, ਹਨਾ। ਪਰ ਭੈਣਾਂ ਨੇ ਫਿਰ ਪਤਾ ਕੀ ਕਰਨਾ, ਜਦੋਂ ਪੂਰਾ ਨਹੀਂ ਦੇਖਣਾ ਐਂਡ ਤੇ ਉਹਨਾਂ ਨੇ ਕਮੈਂਟ ਕਰ ਦੇਣਾ, ਭੈਣੇ ਵਾਈਟ ਹੈਡ ਵਾਸਤੇ ਕੋਈ, ਦੀਦੀ ਕੋਈ ਵਾਈਟ ਹੈਡ ਵਾਸਤੇ ਜਾਂ ਬਲੈਕ ਹੈਡ ਵਾਸਤੇ ਕੋਈ ਰੈਮਡੀ ਦਿਓ। ਸੋ ਵਲੌਗ ਨੂੰ ਪੂਰਾ ਦੇਖਿਆ ਕਰੋ। ਇੱਕ ਨਾ black heads and white heads ਵਾਸਤੇ ਇੱਕ ਰੈਮਡੀ ਹੋਰ ਹੈਗੀ ਆ। ਉਹ ਮੇਰੇ ਕੋਲੇ ਨਾ ਕੋਈ ਇਹੋ ਜਿਹਾ ਪਰਸਨ ਨਹੀਂ ਹੈਗਾ ਜਿਹਦੇ ਨੋਜ਼ ਦੇ ਉੱਪਰ, ਕਿਸੇ ਭੈਣ ਨੇ ਕਿਹਾ ਸੀ ਕਿ ਮੇਰੇ ਨੋਜ਼ ਦੇ ਉੱਪਰ ਬਲੈਕ ਹੈਡਸ ਨੇ, ਮੇਰੇ ਕੋਲੇ ਕੋਈ ਇਹੋ ਜਿਹਾ ਪਰਸਨ ਨਹੀਂ ਹੈਗਾ ਜਿਹਦੇ ਨੋਜ਼ ਦੇ ਉੱਪਰ ਬਲੈਕ ਹੈਡਸ ਹੋਣ। ਤੇ ਬੀਬੀ ਨੂੰ ਮੈਂ ਕਿਹਾ ਵੀ ਬੀਬੀ ਤੇਰੇ ਹੈਗੇ, ਕਿਉਂਕਿ ਬਜ਼ੁਰਗਾਂ ਦੇ ਹੋ ਜਾਂਦੇ ਹੁੰਦੇ ਨੇ। ਤੇ ਬੀਬੀ ਨੂੰ ਮੈਂ ਕਿਹਾ ਬੀਬੀ ਮੈਂ ਤੇਰੇ ਤੇ ਯੂਜ਼ ਕਰ ਲੈਂਦੀ ਆ। ਬੀਬੀ ਕਹਿੰਦੀ ਨਾ ਭੈਣੇ ਮੈਂ ਨਹੀਂ ਕਰਾਉਂਦੀ ਹੈਗੀ, ਅਗਲਾ ਕਹੂਗਾ ਬੁੜੀ ਨੂੰ ਹੁਣ ਦੇਖ ਲਾ ਕਿਵੇਂ ਨੱਕ ਤੋਂ ਕਿੱਲ ਲਾਹੁਣ ਲੱਗੀ ਹੋਈ ਹੈ, ਤੇ ਮੈਂ ਨਹੀਂ ਕਰਦੀ ਹੈਗੀ। ਤੇ ਬੀਬੀ ਨੇ ਮਨਾ ਕਰਤਾ। ਹੁਣ ਮੇਰੇ ਕੋਲੇ ਕੋਈ ਇਹੋ ਜਿਹਾ ਪਰਸਨ ਨਹੀਂ ਹੈ ਜਿਹਦੇ ਬਲੈਕ ਹੈਡਸ ਹੋਣ ਨੋਜ਼ ਦੇ ਉੱਪਰ ਤੇ ਮੈਂ ਲਾ ਕੇ ਦਿਖਾਵਾਂ। ਜਿਹੜੀ ਫਟਕੜੀ ਹੁੰਦੀ ਹੈ ਨਾ, ਉਹਨੂੰ ਖਿੱਲ ਕਰ ਲਿਓ ਤਵੇ ਦੇ ਉੱਪਰ ਤੇ ਉਹਦੇ ਵਿੱਚ ਥੋੜ੍ਹਾ ਜਿਹਾ ਰੋਜ਼ ਵਾਟਰ ਪਾ ਲਿਓ, ਪਾਊਡਰ ਬਣ ਜੂਗਾ ਨਾ ਉਹ, ਉਹਨੂੰ ਖਿੱਲ ਕਰਕੇ ਉਹ ਤੋਂ ਬਾਅਦ ਉਹਦਾ ਪਾਊਡਰ ਬਣਾ ਲਿਓ, ਉਹਦੇ ਵਿੱਚ ਰੋਜ਼ ਵਾਟਰ ਪਾ ਲਿਓ, ਜਿਵੇਂ ਤੁਹਾਡੇ ਨੋਜ਼ 'ਤੇ ਲਾ ਲਿਓ ਇੱਥੇ, ਦੋ ਚਾਰ ਮਿੰਟ ਲੱਗਿਆ ਰਹਿਣ ਦਿਓ, ਉਸ ਤੋਂ ਬਾਅਦ ਕਾਟਨ ਲੈ ਕੇ ਉਹਨੂੰ ਸਾਫ਼ ਕਰ ਦਿਓ। ਬਸ ਇੱਦਾਂ ਇੱਦਾਂ ਕਰਦੇ ਕਰਦੇ ਤੁਹਾਡੇ ਬਲੈਕ ਹੈਡਸ ਦਾ ਜਿਹੜਾ ਸੌਖਾ ਜਿਹਾ ਨੁਸਖਾ, ਉਹ ਮੈਨੂੰ ਇੱਕ ਭੈਣ ਨੇ ਦੱਸਿਆ ਸੀਗਾ ਜੀ। ਮੈਂ ਬੀਬੀ 'ਤੇ ਟਰਾਈ ਕਰਨਾ ਸੀਗਾ ਤੇ ਫਿਰ ਬੀਬੀ ਨੇ ਤਾਂ ਮਨਾ ਕਰਤਾ, ਤੇ ਮੇਰੇ ਹੁਣ ਬਲੈਕ ਹੈਡਸ ਹੈ ਨਹੀਂ ਗੇ। ਸੋ ਜਿਹੜੀਆਂ ਭੈਣਾਂ ਦੇ ਹੈਗੇ ਨੇ, ਇਹ ਵਾਲੀ ਰੈਮਡੀ ਯੂਜ਼ ਕਰਿਓ ਤੇ ਮੈਨੂੰ ਰਿਜ਼ਲਟ ਦੱਸ ਦਿਓ। ਇਹ ਜ਼ਰੂਰ ਕੰਮ ਕਰ ਲਿਓ ਤੁਸੀਂ, ਜਿਹੜਾ ਮੈਂ ਦੱਸਿਆ ਨਾ ਕਿ ਫਟਕੜੀ ਨੂੰ ਖਿੱਲ ਕਰ ਲਓ ਤਵੇ ਤੇ, ਉਹਦਾ ਪਾਊਡਰ ਬਣਾ ਲਓ ਕੁੱਟ ਕੇ, ਉਹਦੇ ਵਿੱਚ ਰੋਜ਼ ਵਾਟਰ ਪਾ ਕੇ ਜਿੱਥੇ ਵੀ ਹੈ, ਜਿਵੇਂ ਨੋਜ਼ ਤੇ ਹੀ ਜ਼ਿਆਦਾ ਹੁੰਦੇ ਨੇ, ਜ਼ਿਆਦਾ ਪ੍ਰੋਬਲਮ ਨੋਜ਼ ਤੇ ਹੁੰਦੀ ਹੈ, ਉੱਥੇ ਤੁਸੀਂ ਲਾ ਲਓ, ਦੋ ਚਾਰ ਮਿੰਟ ਲੱਗਿਆ ਰਹਿਣ ਦਿਓ। ਉਸ ਤੋਂ ਬਾਅਦ ਨਾ ਜੀ ਤੁਸੀਂ ਬਸ ਆਪਣਾ ਕਾਟਨ ਲੈ ਕੇ ਉਹਨੂੰ ਸਾਫ਼ ਕਰ ਲਿਓ ਨੋਜ਼ ਨੂੰ, ਤੇ ਉਸ ਤੋਂ ਬਾਅਦ ਉਹ ਸਾਫ਼ ਹੋ ਜਾਣਗੇ। ਮੇਰੇ ਖਿਆਲ 'ਚ ਇੱਕ ਦੋ ਵਾਰੀਆਂ 'ਚ ਹੀ ਉਹ ਸਾਫ਼ ਹੋ ਜਾਂਦੇ ਆ। ਤੁਸੀਂ ਨਾ ਮੈਨੂੰ ਇਹਦਾ ਰਿਜ਼ਲਟ ਜ਼ਰੂਰ ਦੱਸਣਾ, ਕਰਿਓ, ਜਿਹੜੀਆਂ ਭੈਣਾਂ ਨੇ ਕੀਤਾ ਮੈਨੂੰ ਰਿਜ਼ਲਟ ਜ਼ਰੂਰ ਦਿਓ। ਉਸ ਤੋਂ ਬਾਅਦ ਆਪਾਂ ਫਿਰ ਵਲੌਗ ਦੇ ਵਿੱਚ ਵੀ ਇਹ ਦੱਸ ਦਾਂਗੇ। ਚਲੋ ਵੈਸੇ ਹੀ ਦੱਸ ਦਾਂਗੇ, ਨਹੀਂ ਹੈਗਾ ਕੋਈ ਪਰਸਨ ਮੇਰੇ ਕੋਲ ਬਲੈਕ ਹੈਡਸ ਵਾਲਾ ਤਾਂ ਨਾ ਸਹੀ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਕੱਲ੍ਹ ਨੂੰ ਹੋਰ ਵਧੀਆ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।